ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁਰਮਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਬਰਨਾਲੇ ਤੋਂ ਰਾਏਕੋਟ ਵਾਲੀ ਸੜਕ ਦੇ ਨੇੜ ਆ ਜਾਂਦਾ ਹੈ। ਵੈਸੇ ਇਹਦੇ ਨੇੜੇ ਹਮੀਦੀ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ, ਪੁਰਾਣਾ ਹੀ ਇਹਨਾਂ ਦਾ ਵਪਾਰ ਹੈ ਤੇ ਇੱਥੇ ਜਰਸੀ ਨਸਲ ਦੀਆਂ ਗਾਵਾਂ ਹੀ ਵਿਕਰੀ ਵਾਲੀਆਂ ਹੁੰਦੀਆਂ। ਸੋ ਗੁਰਮਾ ਜਰਸੀ ਫਾਰਮ ਦੇ ਵਿੱਚੋਂ ਅੱਜ ਦੀ ਇਹ ਵੀਡੀਓ ਜਿਹੜੀ ਆਪਾਂ ਸ਼ੂਟ ਕਰ ਰਹੇ ਹਾਂ। ਨਗ ਚਾਰ ਹੈ ਦੋਸਤੋ, ਇਸ ਸਾਈਡ ਤੇ ਇਹ ਤਿੰਨ ਨਗ ਗੱਭਣ ਖੜੇ ਆ ਤੇ ਇਸ ਸਾਈਡ ਦੇ ਉੱਤੇ ਪਹਿਲੇ ਨੰਬਰ ਤੇ ਜਿਹੜੀ ਗਾਂ ਬੱਧੀ ਹੈ ਤਾਜੀ ਸੂਈ ਵੀ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਖਰੀਦਣਾ ਚਾਹੋ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ। ਸਾਡਾ ਕੰਮ ਸਿਰਫ ਵੀਡੀਓ 'ਚ ਪਸ਼ੂ ਦਿਖਾਉਣ ਦਾ ਹੈ। ਜਿਹੜਾ ਵੀਰ ਪੈਸੇ ਇਨਵੈਸਟ ਕਰਨੇ ਚਾਹੁੰਦਾ ਉਹ ਇੱਥੇ ਆਵੇ, ਆਪਦੀ ਤਸੱਲੀ ਕਰੇ, ਸੂਈ ਸਵਾਈ ਨੂੰ ਚੋ ਕੇ ਦੇਖ ਲਿਓ, ਦੂਜੀਆਂ ਦੇ ਥਣ ਪਾਸ ਹੋ ਜਾਣਗੇ। ਆਓ ਡਿਟੇਲ ਪਹਿਲਾਂ ਸੂਈ ਸਵਾਈ ਤੋਂ ਪੁੱਛਦੇ ਹਾਂ, ਉਹ ਤੋਂ ਬਾਅਦ ਚ ਤਿੰਨ ਵਹਿੜਾਂ ਹੋਰ ਤੁਹਾਨੂੰ ਦਿਖਾ ਦੇਣੀਆਂ ਇਸੇ ਵੀਡੀਓ ਦੌਰਾਨ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਵੀਰੇ ਸੰਦੀਪ ਸਿੰਘ।
ਸੰਦੀਪ ਬਾਈ, ਅੱਜ ਆਪਾਂ ਚਾਰ ਗਾਵਾਂ ਦਿਖਾਉਣੀਆਂ।
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਆ ਬੈੜਾ। ਅੱਜ ਵੀਰੇ ਇਹਨੂੰ ਛੇਵਾਂ ਦਿਨ ਤੇ ਜਣੀ ਆਪਣਾ ਕੋਈ ਦੁੱਧ ਰੋਕਿਆ ਨਹੀਂ ਵਿਆ ਵੀਰੇ, ਆਪਦੀ ਤਸੱਲੀ ਕਰ ਲਿਆ ਅਗਲਾ।
ਠੀਕ ਹੈ।
14 ਲੀਟਰ ਜਣੀ ਦੁੱਧ ਆਪਣੇ ਘਰੇ ਆ, ਹਾਜ਼ਰ ਆ ਇਸ ਟਾਈਮ।
ਠੀਕ ਹੈ।
ਤੇ ਇੱਕ ਇਹ ਮੂਹਰਲੇ ਥਣ ਚੋਂ ਵੀਰੇ ਥੋੜੀ ਜਿਹੀ ਦਾਬ ਤੇ ਆ ਗਈ ਸੀ, ਉਹਦੇ ਥੱਲੇ ਹੁਣ ਅੱਧਾ ਲੀਟਰ ਦੁੱਧ ਆਉਂਦਾ, ਕੋਈ ਕੁਛ ਨਹੀਂ ਉਹ ਜਣੀ ਵੀ ਕੋਈ ਪ੍ਰੋਬਲਮ ਆ।
ਠੀਕ ਹੈ।
ਵੀ ਹੁਣ ਸੈੱਟ ਆ, ਜਣੀ ਦੁੱਧ ਅੱਧਾ ਆਉਂਦਾ ਉਹ ਚੋਂ।
ਬਹਿਣੀ ਵਾਲੇ ਪਾਸੇ ਦਾ ਮੂਹਰਲਾ, ਉਹਦੇ ਚੋਂ ਦੁੱਧ ਅੱਧਾ ਲੀਟਰ ਹੀ ਆਉਂਦਾ, ਉਹ ਥਣ ਚੱਲਦਾ ਸਹੀ ਹੈ, ਦੁੱਧ ਘੱਟ ਹੈ, ਦੂਜੇ ਤਿੰਨਾਂ ਦੇ ਵਿੱਚੋਂ ਦੁੱਧ ਪੂਰਾ ਹੈ।
ਹਾਂਜੀ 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 ਹਾਂਜੀ। ਦੁੱਧ ਘੱਟ ਹੈ ਜੀ, ਉਹ ਪੂਰਾ, ਉਹ ਸਹੀ ਨਹੀਂ ਜੀ।
ਰੇਟ ਇਹਦਾ ਕੀ ਰੱਖੋਗੇ?
ਰੇਟ ਕੋਈ ਗੱਲ ਨਹੀਂ, ਆਪਾਂ ਫੋਨ ਤੇ ਕਰ ਲਾਂਗੇ, ਰੇਟ ਹੋ ਜਾਏ ਜੀ ਉਸ ਹਿਸਾਬ ਨਾਲ।
ਖੋਲ ਨਹੀਂ ਬਾਈ। ਦੋਸਤੋ ਰੇਟ ਬਾਈ ਕਹਿੰਦਾ ਵੀ ਹੋਣਗੇ ਵੱਤ ਸਿਰ ਦੇ, ਪਰ ਫੋਨ ਤੇ ਹੈ। ਢਾਂਚਾ ਤੇ ਹਵਾਨਾ ਤੁਸੀਂ ਤੁਰਦੀ ਵੈੜ ਤੋਂ ਦੇਖ ਲਿਓ। ਇਹਦਾ ਉਰਲੇ ਪਾਸੇ ਮੂਹਰਲਾ ਥਣ ਹੈ ਜਿਹੜਾ, ਉਹਦੇ ਚ ਦੁੱਧ ਘੱਟ ਹੈ, ਅੱਧਾ ਲੀਟਰ ਹੀ ਦੁੱਧ ਆਉਂਦਾ, ਉਹ ਤੁਸੀਂ ਇੱਥੇ ਹੀ ਚੋ ਕੇ ਦੇਖ ਲਿਓ, ਬਾਅਦ ਚ ਨਾ ਲਾਂਭੇ ਕਿਸੇ ਗੱਲੋਂ ਬੰਨ। ਸੋ ਇਹ ਤਾਜੀ ਸੂਈ ਵੀ 6 ਦਿਨਾਂ ਦੀ ਸੂਈ, ਹਵਾਨਾ ਇਹਦਾ ਨਾ ਦੋਨਾਂ ਪਾਸਿਓਂ ਨਾੜਾਂ ਨਾਲ ਗੁੰਦਿਆ ਹੋਇਆ ਹੈ। ਥਣ ਦੀ ਸਮੱਸਿਆ ਜ਼ਰੂਰ ਹੈਗੀ ਆ, ਬਾਕੀ ਢਾਂਚਾ ਇਹਦਾ ਚੰਗਾ ਹੈ। ਥਣ ਵੈਸੇ ਨਰੋਆ ਮੋਟਾ ਥਣ ਲੱਗਾ ਹੋਇਆ। ਬਾਕੀ ਇਧਰੋਂ ਤੁਸੀਂ ਇਹਦੇ ਥਣਾਂ ਨੂੰ ਦੇਖੋ, ਹਵਾਨਾ ਦੇਖ ਲਓ, ਨਾੜਾਂ ਹਵਾਨੇ ਤੇ ਦੋਨੇ ਸਾਈਡ ਇਸੇ ਤਰ੍ਹਾਂ ਨਜ਼ਰ ਆਉਣਗੀਆਂ। ਸੋ ਇਹ ਪਹਿਲੇ ਨੰਬਰ ਤੇ ਗਾਂ ਤੇ ਇਹਦੇ ਨਾਲ ਫੀਮੇਲ ਕਾਫ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ। ਦੇਖੋ ਇਹਦੀ ਵੱਛੀ, ਚੰਗਾ ਬੱਚਾ ਹੈ, ਸੋਹਣਾ ਢਾਂਚਾ ਵੱਛੀ ਦਾ ਵੀ। ਇਹ ਤੋਂ ਅੱਗੇ ਇੱਕ ਬਹੁਤ ਸੋਹਣੀ ਵੈੜ ਗੱਭਣ ਹੈ। ਕਿੰਨਵਾਂ ਸੂਆ ਸੰਦੀਪ?
ਇਹ ਵੀਰੇ ਪਹਿਲਾ ਸੂਆ, ਦੋ ਦੰਦ ਵੱਛੀ ਆ।
ਕਿੰਨੇ ਦਿਨ ਲਊ ਹਜੇ?
ਇਹਦੇ 8 ਤਰੀਕ ਨੂੰ ਦਿਨ ਪੂਰੇ ਨੇ ਵੀਰੇ।
ਰੇਟ ਫੋਨ ਤੇ ਹੀ ਹੈ, ਖੋਲਿਓ।
ਹਾਂਜੀ ਹਾਂਜੀ
8 ਤਰੀਕ ਨੂੰ, ਅੱਜ 23 ਹੈ, 7 ਦਿਨ 8 ਦਿਨ ਹੀ ਇਹ ਲਾਓ, 8 ਉਹ 15 16 ਦਿਨ ਹਜੇ ਬਾਕੀ ਹੈ।
ਹਾਂਜੀ।
ਰੁੱਤ ਗਰਮੀ ਦੀ ਹੈ, ਪਹਿਲਾਂ ਮਗਰੋਂ ਪਸ਼ੂ ਸੂਪੇ ਉਹ ਕੁਛ ਕਹਿ ਨਹੀਂ ਸਕਦੇ ਹੁੰਦੇ, ਪਰ ਹਜੇ ਹਵਾਨਾ ਜਿਹੜਾ ਬਣਾਊਗੀ ਤਿਆਂ ਤੋੜ ਦੂਗੀ, ਇਦਾਂ ਦਾ ਹਵਾਨਾ ਹੋਊਗਾ। ਤੁਸੀਂ ਦੇਖੋ ਫਿਟਿੰਗ ਵਾਲਾ ਬਿਲਕੁਲ ਹਜੇ ਵੱਛੀਆਂ ਵਾਲੇ ਥਣ ਦੀਂਹਦੇ ਆ, ਕਿਉਂਕਿ ਥਣਾਂ ਦੇ ਵਿੱਚ ਕੋਈ ਪਸਮਾ ਨਹੀਂ, ਕੋਈ ਜੋਸ਼ ਨਹੀਂ। ਜਦੋਂ ਨੇੜ ਆਊਗੀ ਉਦੋਂ ਭਰਨਾ ਹੈ। 15 ਦਿਨਾਂ ਦੀ ਕੱਚੀ ਦਿਨਾਂ ਦੇ ਹਿਸਾਬ ਤੇ ਬਣਦੀ ਹੈ। ਬਾਕੀ ਤੁਸੀਂ ਕੋਲੋਂ ਆ ਕੇ ਪਾਸ ਕਰ ਲਿਓ। ਸੰਦੀਪ ਬਾਈ, ਥੋੜਾ ਅੱਗੋਂ ਕਰਕੇ ਫੇਰ ਮੋੜ ਦਿਓ ਇੱਕ ਵਾਰ। ਢਾਂਚਾ ਬਹੁਤ ਸੋਹਣਾ ਦੋਸਤੋ ਵੈੜ ਦਾ, ਰੰਗ ਰੂਪ ਤੁਸੀਂ ਦੇਖੋ।
ਬਾਕੀ ਵੀਰੇ ਪਿੱਠ ਪੁੱਠ ਬਹੁਤ ਚੌੜੀ ਆ ਵੱਛੀ ਦੀ।
ਸਹੀ ਹੈ ਦੋਸਤੋ, ਉੱਤੋਂ ਖੁੱਲੀ ਡੁੱਲੀ ਹੈ। ਸਟਰਕਚਰ ਵੀਡੀਓ 'ਚ ਫੁੱਲ ਪ੍ਰੋਪਰ ਦਿਸਦਾ ਹੈ। ਚੰਗੀ ਅਗਾੜੀ ਹੈ, ਪਿਛਾਂਹ ਹਵਾਨਾ ਦੇਖੋ। ਲਿਆ ਬਈ ਵਾਪਸ। ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਜਰਸੀ ਦਿਖਾ ਰਿਹਾ ਮੈਂ। ਪਹਿਲਾ ਸੂਆ ਸੂਗੀ ਕਰਮਾਂ ਵਾਲੀ। ਬਰੀਡ ਤੇ ਕੰਮ ਕਰਨਾ ਹੈ ਤਾਂ ਚੰਗੀ ਵਹਿੜ ਹੈ। ਇਸ ਤੋਂ ਅੱਗੇ ਇੱਕ ਗਾਂ ਹੋਰ ਜਿਹੜੀ ਸੂਣ ਦੇ ਨੇੜ ਦੀ ਹੈ, ਉਹਦੀ ਵੀ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ। ਸੰਦੀਪ ਬਾਈ, ਇਹ ਕਿੰਨੇ ਕੁ ਦਿਨ ਲੈ ਜੂ ਸੂਣ ਚ?
ਇਹ ਵੀਰੇ ਇੱਕ ਹਫ਼ਤਾ ਲੈ ਜੂ, ਵੱਧ ਵੀ ਲੈ ਸਕਦੀ ਹੈ, ਜਾਣੀ ਇੱਕ ਦੋ ਦਿਨ ਘੱਟ ਵੀ ਲੈ ਸਕਦੀ ਹੈ।
ਠੀਕ ਹੈ।
ਦੂਜਾ ਸੂਆ ਵੀਰੇ, ਛੇ ਦੰਦ ਆ ਮੂੰਹੋਂ।
ਕਿਆ ਖੋਲ ਨਹੀਂ ਬਾਈ। ਸੋ ਦੋਸਤੋ, ਸੂਆ ਦੂਜਾ ਬਾਈ ਦੱਸਦਾ ਹੈ, 10 ਦਿਨ ਮੰਨ ਕੇ ਚੱਲੋ, ਵੱਧ ਘੱਟ ਲੈ ਸਕਦੀ ਹੈ। ਰੰਗ ਸੋਹਣਾ ਇਹਦਾ ਵੀ, ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਹੀ ਹੈ। ਹਵਾਨਾ ਹੁਣ ਤਾਂ ਹਜੇ ਕਿਉਂਕਿ ਦਿਨ ਹਜੇ ਬਾਕੀ ਹੈ ਤਾਂ ਢਿੱਲਾ ਦੀਂਹਦਾ ਪੂਰਾ, ਬਾਕੀ ਨੇੜ ਆਇਆ ਪਸ਼ੂ ਪੂਰਾ ਹਵਾਨਾ ਭਰਦਾ। ਮੂੰਹ ਮੱਥਾ ਇਹਦਾ ਤੁਸੀਂ ਹੁਣ ਦੇਖ ਲਓ, ਦੇਖੋ ਇਹਦਾ ਸਟਰਕਚਰ। ਸੋ ਇਹ 3 ਨੰਬਰ ਤੇ ਤੁਹਾਨੂੰ ਵੈੜ ਦਿਖਾ ਰਹੇ ਹਾਂ। ਹਜੇ ਹਵਾਨਾ ਬਣਾਉਣਾ ਸ਼ੁਰੂ ਕੀਤਾ, ਹਵਾਨਾ ਚੰਗਾ ਭਰ ਜੂਗੀ। ਇਹ ਤੋਂ ਅੱਗੇ ਇੱਕ ਵੈੜ ਹੋਰ ਹੈ ਬਾਈ ਕੋਲ ਜਿਹੜੀ ਵਿਕਰੀ ਦੇ ਵਿੱਚ ਹੈ। ਇਹ ਬਾਈ ਵੱਛੀ ਦੀ ਕੀ ਡਿਟੇਲ ਹੈ?
ਇਹ ਵੱਛੀ ਵੀਰੇ ਇਹ ਸਾਹਮਣਾ 10 ਦਿਨ ਰਹਿੰਦੇ ਨੇ ਵੀਰੇ 3 ਮਹੀਨੇ ਪੂਰੇ ਹੋਣ ਚ।
ਠੀਕ ਹੈ।
ਤੇ ਆਪਣੀ ਜਾਣੀ ਚੈੱਕ ਕਰਾਈ ਵੀ ਆ ਵੀਰੇ, ਟੀਕਾ ਟੂਕਾ ਲਵਾਇਆ ਹੋਇਆ, ਬੰਦਾ ਜਿਹਨੇ ਲੈਣੀ ਆ ਆਪਦੀ ਚੈੱਕ ਕਰਾ ਲੇ ਵੀਰੇ।
ਚੈੱਕ ਕਰਾ ਕੇ ਇੱਥੋਂ ਲੈ ਜੇ।
ਹਾਂਜੀ।
ਦੰਦੋਂ ਕਿਵੇਂ?
ਦੰਦੋਂ ਖੀਰੀ ਹੈ ਵੀਰੇ।
3 ਮਹੀਨਿਆਂ ਚ 10 ਦਿਨ ਬਾਕੀ ਹੈ ਨਾ?
ਹਾਂਜੀ।
2.75 ਮਹੀਨਿਆਂ ਦੀ ਗੱਭਣ।
ਹਾਂਜੀ, ਜਾਣੀ 3 ਮਹੀਨੇ ਪੂਰੇ ਹੋਣ ਚ।
ਠੀਕ ਹੈ, ਖੋਲੀ ਬਈ। 3 ਜਾਣੀ 80 ਦਿਨਾਂ ਦੀ ਗੱਭਣ ਹੈ। ਚੈੱਕ ਪਾਸ ਹੈ। ਖਰੀਦਣ ਵਾਲਾ ਵੀਰ ਇੱਥੇ ਹੀ ਕਰਾ ਕੇ ਲੈ ਜਾਵੇ, ਉਹਦੇ ਘਰੇ ਜਾ ਕੇ ਜਿਵੇਂ ਮਰਜ਼ੀ ਹੋਵੇ ਉਹ ਉਹਦੀ ਗਰੰਟੀ ਹੋਊਗੀ, ਉਹਦੀ ਜ਼ਿੰਮੇਵਾਰੀ ਹੋਊਗੀ। ਗੱਭਣ ਹੈ ਤੇ ਇੱਥੋਂ ਹੀ ਚੈੱਕ ਕਰਾ ਲਿਓ। ਚੈੱਕ ਕਰਾਉਣ ਦਾ ਵੀ ਇਹ ਤਰੀਕਾ ਹੋ ਜਾਂਦਾ ਦਾ ਵੀ ਆਪਦਾ ਡਾਕਟਰ ਵੀਰ ਵੀ ਲਿਆ ਸਕਦੇ ਹੁੰਦੇ, ਇੱਥੋਂ ਵੀ ਕੋਈ ਡਾਕਟਰ ਵੀਰ ਚੈੱਕ ਕਰ ਦੂਗਾ। ਫਿਰ ਵੀ ਗੱਡੀ ਪਹੁੰਚੇ ਤੋਂ ਵੀ ਚੈੱਕ ਕਰਵਾਈ ਜਾ ਸਕਦੀ ਹੁੰਦੀ ਹੈ। ਸੋ ਉਹ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਇਹ ਦੱਸੋ ਅੱਜ ਦੀ ਵੀਡੀਓ ਦੇ 4 ਨਗ ਸੀ ਵੀਰ ਕੋਲ ਵਿਕਰੀ ਵਾਲੇ, ਚਾਰੇ ਹੀ ਦਿਖਾਤੇ ਹੈ। ਰੇਟ ਇਹਨਾਂ ਦੇ ਫੋਨ ਦੇ ਉੱਤੇ ਹੈ, ਤੁਸੀਂ ਆ ਕੇ ਦੇਖ ਲਿਓ ਪਸ਼ੂ ਜਿਹੜਾ ਤੁਹਾਨੂੰ ਜੱਚਦਾ। ਨੰਬਰ ਸਕਰੀਨ ਉੱਤੇ ਚੱਲੀ ਜਾਂਦੇ ਆ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।